ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਿਚਨ ਦੀ ਵੀਡੀਓ ਲੈ ਕੇ ਆਏ ਹਾਂ ਤੇ ਇਹ ਕਿਚਨ ਆਪਾਂ ਨੇ ਪਿੰਡ ਭਨੋਹੜ, ਮੁੱਲਾਪੁਰ ਦਾਖਾ ਤੇ ਜ਼ਿਲ੍ਹਾ ਲੁਧਿਆਣਾ ਵਿੱਚ ਆਪਾਂ ਇਹ ਕਿਚਨ ਹੈ ਜੋ ਫਿੱਟ ਕੀਤੀ ਹੈ। ਤੇ ਇਹ ਕਿਚਨ ਦੀ ਜਿਹੜੀ ਫਰੰਟ ਲੁੱਕ ਹੈ, ਉਹ ਆਪਾਂ ਨੇ ਅਕਰੈਲਿਕ, ਫਰੰਟ ਦੇ ਵਿੱਚ ਆਪਾਂ ਨੇ ਅਕਰੈਲਿਕ ਯੂਜ਼ ਕੀਤਾ ਹੈਗਾ। ਉੱਪਰ ਵਾਲੀ ਸਾਈਡ ਦੇ ਉੱਤੇ ਵਾਈਟ ਔਰ ਨੀਚੇ ਵਾਲੀ ਸਾਈਡ ਦੇ ਉੱਤੇ ਗ੍ਰੇ ਕਲਰ ਦਾ ਅਕਰੈਲਿਕ ਦੇ ਵਿੱਚ ਆਪਾਂ ਕਿਚਨ ਤਿਆਰ ਕੀਤੀ ਹੈ। ਇਹ ਕਿਚਨ ਦਾ ਜੋ ਸਾਈਜ਼ ਹੈ, ਸਾਈਜ਼ ਤਕਰੀਬਨ 14 ਬਾਏ 10 ਦਾ ਕਿਚਨ ਦਾ ਸਾਈਜ਼ ਹੈ। ਔਰ ਕਿਚਨ ਦੇ ਕਲਰ ਦੀ ਗੱਲ ਕਰੀਏ ਤਾਂ ਨੀਚੇ ਡਾਰਕ ਗ੍ਰੇ ਔਰ ਉੱਪਰ ਜੋ ਸਪਾਰਕਲ ਮੈਟੈਲਿਕ ਟੋਨ ਦੇ ਵਿੱਚ ਆਪਾਂ ਨੇ ਵਾਈਟ ਕਲਰ ਦੀ ਕਿਚਨ ਬਣਾਈ ਹੈ। ਤੇ ਇਹ ਫੁੱਲੀ ਕਿਚਨ ਆਪਣੀ ਅਕਰੈਲਿਕ ਦੇ ਵਿੱਚ ਬਣੀ ਹੋਈ ਹੈ ਔਰ ਇਸ ਦੇ ਵਿੱਚ ਆਪਣੇ ਸਾਰੇ ਯੂਨਿਟ ਲੱਗੇ ਨੇ ਤਕਰੀਬਨ। ਔਰ ਤੁਸੀਂ ਦੇਖੋ, ਲਾਸਟ ਦੇ ਵਿੱਚ ਆਪਣੀ ਵਾਸ਼ਿੰਗ ਮਸ਼ੀਨ ਆ ਗਈ, ਮਾਈਕ੍ਰੋਵੇਵ, ਫਰਿੱਜ, ਕਰੋਕਰੀ ਯੂਨਿਟ ਔਰ ਪੈਂਟਰੀ ਯੂਨਿਟ। ਕਿਚਨ ਦੀ ਜਿਹੜੀ ਫਰੰਟ ਲੁੱਕ ਹੈ, ਫਰੰਟ ਲੁੱਕ ਨੂੰ ਆਪਾਂ ਨੇ ਡਿਜ਼ਾਈਨ ਕਰਨ ਦੇ ਵਾਸਤੇ ਤੁਸੀਂ ਦੇਖੋਗੇ ਇਸ ਸਾਈਡ ਦੇ ਉੱਤੇ ਆਪਣੇ ਲੂਵਰ ਲੱਗੇ ਨੇ, ਬ੍ਰੇਕਫਾਸਟ ਟੇਬਲ ਔਰ ਆਪਣਾ ਜੋ ਕਿਚਨ ਦਾ ਬਾਰਡਰ ਹੈ ਔਰ ਬਾਹਰਲੀ ਸਾਈਡ ਦੇ ਉੱਤੇ ਆਪਾਂ ਨੇ ਇੱਕ ਕਰੋਕਰੀ ਯੂਨਿਟ ਦਿੱਤਾ ਹੈਗਾ।